ਸਤਕਾਰਯੋਗ ਪੰਜਾਬਸੀਓ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਮੈਂ ਤੁਹਾਡਾ ਆਪਣਾ ਤਰਨਪ੍ਰੀਤ ਸਿੰਘ ਸੌਂਦ ਕੈਬਨਿਟ ਮਨਿਸਟਰ ਪੰਜਾਬ ਜਿੱਥੇ ਮੈਂ ਤੁਹਾਨੂੰ ਬਸੰਤ ਪੰਚਮੀ ਦੇ ਪਾਵਨ ਪਵਿੱਤਰ ਤਿਹਾੜੀਆਂ ਲੱਖ ਲੱਖ ਮੁਬਾਰਕਬਾਦ ਦਿੰਨਾ ਔਰ ਉੱਥੇ ਮੈਂ ਤੁਹਾਡੇ ਚਰਨਾਂ ਦੇ ਵਿੱਚ ਇੱਕ ਅਰਦਾਸ ਬੇਨਤੀ ਕਰਨੀ ਚਾਹੁੰਦਾ ਮੇਰੇ ਹੱਥ ਜੋੜ ਕੇ ਬੇਨਤੀ ਪ੍ਰਵਾਨ ਕਰਨਾ ਇਹ ਜਿਹੜੀ ਖੂਨੀ ਡੋਰ ਦਾ ਚਾਈਨਾ ਡੋਰ ਦੇ ਨਾਮ ਤੋਂ ਜਿਹੜੀ ਜਾਣੀ ਜਾਂਦੀ ਹੈ ਪਲਾਸਟਿਕ ਦੀ ਡੋਰ ਇਹਦਾ ਬਹੁਤ ਜ਼ਿਆਦਾ ਅਤੰਕ ਮਚਿਆ ਹੋਇਆ ਹੈ ਸਮਾਜ ਦੇ ਵਿੱਚ ਪਤਾ ਨਹੀਂ ਕਿੰਨੀਆਂ ਬੇਜਵਾਨ ਪਸ਼ੂ ਪੰਛੀਆਂ ਦੀਆਂ ਨੇ ਜਾਨਾਂ ਲੈ ਲੀਆਂ ਉੱਥੇ ਨਾਲ ਦੀ ਨਾਲ ਇਹ ਮਨੁੱਖੀ ਜੀਵਨ ਲਈ ਵੀ ਬੜੀ ਖਤਰਨਾਕ ਸਾਬਤ ਹੋ ਰਹੀ ਹੈ ਰੋਜ਼ ਆਪਾਂ ਨਿਤ ਨਵੇਂ ਦਿਨ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਗਰੁੱਪਾਂ ਦੇ ਵਿੱਚ ਦੇਖਦੇ ਆ ਕਿ ਕਿੰਨੀਆਂ ਇਹ ਜਾਨਾਂ ਲਈ ਖਤਰਨਾਕ ਬਣੀ ਹੋਈ ਹੈ ਜਿਹੜਾ ਵੀ ਕੋਈ ਪੁਲਾਂ ਦੇ ਉੱਤੇ ਦੀ ਲੰਘ ਕੇ ਜਾਂਦਾ ਹੈ ਜਾਂ ਸੜਕ ਤੇ ਦੀ ਲੰਘ ਕੇ ਜਾਂਦਾ ਉਹਨਾਂ ਦੇ ਗਲੇ ਦੇ ਵਿੱਚ ਫਸ ਕੇ ਇਹ ਕਿੰਨੀਆਂ ਜਾਨਾਂ ਲੈ ਰਹੀ ਹੈ ਕਿੰਨੇ ਨੁਕਸਾਨ ਕਰ ਰਹੀ ਹੈ ਸੋ ਮੈਂ ਇੱਕੋ ਬੇਨਤੀ ਤੁਹਾਡੇ ਚਰਨਾਂ 'ਚ ਕਰਨੀ ਆ ਆਪਾਂ ਆਪਣੇ ਜਿੱਥੇ ਤਿਉਹਾਰ ਮਨਾਣੇ ਨੇ ਆਪਾਂ ਆਪਣਾ ਟ੍ਰੈਡੀਸ਼ਨ ਆਪਣਾ ਸੱਭਿਆਚਾਰ ਬਚਾਉਣਾ ਔਰ ਉੱਥੇ ਆਪਾਂ ਦੇਖੋ ਜਾਨਾਂ ਦੀ ਵੀ ਪ੍ਰਵਾਹ ਕਰਦੇ ਹੋਏ ਇਹ ਖਰੀਦਣੀਆਂ ਨਹੀਂ ਹੈਗੀਆਂ ਆਪਣੇ ਬੱਚਿਆਂ ਨੂੰ ਆਪਾਂ ਇਸ ਗੱਲ ਤੋਂ ਵਰਜਿਤ ਕਰੀਏ ਰੋਕੀਏ ਔਰ ਜੇ ਆਪਾਂ ਖਰੀਦਾਂਗੇ ਨਹੀਂ ਤਾਂ ਵੇਚੂਗਾ ਕੋਈ ਕਿਉਂ ਖਰੀਦਾਰ ਹੀ ਨਹੀਂ ਹੋਊਗਾ ਤਾਂ ਬਿਕਰੇਤਾ ਕੌਣ ਹੋਊਗਾ ਸੋ ਇਸ ਕਰਕੇ ਅਸੀਂ ਰੋਜ਼ ਪ੍ਰਸ਼ਾਸਨ ਪੰਜਾਬ ਸਰਕਾਰ ਲੱਗੀ ਹੋਈ ਹੈ ਮੇਨਾਂ ਤੇ ਕਾਰਵਾਈ ਕਰਨ ਸਖਤਾਈ ਦੇ ਨਾਲ ਰੋਜ਼ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਇਹਨੂੰ ਫੜ ਰਹੇ ਹਾਂ ਪਰ ਜਿੱਥੇ ਆਪਾਂ ਇਹ ਪ੍ਰਸ਼ਾਸਨ ਆਪਣਾ ਕੰਮ ਕਰਨ ਲੱਗਿਆ ਹੋਇਆ ਉੱਥੇ ਸਮਾਜ ਦਾ ਵੀ ਇੱਕ ਬਹੁਤ ਵੱਡਾ ਫਰਜ ਬਣਦਾ ਹੈ ਕਿ ਆਪਾਂ ਇਹ ਖਰੀਤੀਏ ਨਾ ਆਪਣੇ ਬੱਚਿਆਂ ਨੂੰ ਇਸ ਇਹ ਜਿਹੜੀ ਖੂਨੀ ਡੋਰ ਹੈ ਇਹਦੇ ਤੋਂ ਰੋਕੀਏ ਸੋ ਮੇਰੀ ਇੱਕੋ ਹੱਥ ਜੋੜ ਕੇ ਬੇਨਤੀ ਪ੍ਰਵਾਨ ਕਰਨਾ ਤੁਹਾਡੇ ਚਰਨਾਂ ਦੇ ਵਿੱਚ ਆਪਾਂ ਇਹਨੂੰ ਰੁਕੀਏ ਰੋਕ ਕੇ ਆਪਣੇ ਜਿਹੜਾ ਟ੍ਰੈਡੀਸ਼ਨ ਆਪਣੇ ਤਿਉਹਾਰ ਨੇ ਆਪਣਾ ਸੱਭਿਆਚਾਰ ਹੈ ਇਹਨੂੰ ਸਹੀ ਤਰੀਕੇ ਨਾਲ ਮਨਾਈਏ ਜਿਵੇਂ ਆਪਾਂ ਪਹਿਲਾ ਜ਼ਮਾਨਿਆਂ ਦੇ ਵਿੱਚ ਡੋਰ ਸੂਤ ਕੇ ਕੱਚੀਆਂ ਡੋਰਾ ਲਿਆ ਕੇ ਆਪਾਂ ਪਸੰਤ ਪੰਚਮੀ ਮਨਾਉਂਦੇ ਸੀ ਉਵੇਂ ਮਨਾਈਏ ਤੇ ਕੋਈ ਫਰਕ ਨਹੀਂ ਪੈਂਦਾ ਇਹ ਜਿਹੜੀਆਂ ਆਪਣੀਆਂ ਇੰਨੀਆਂ ਤਿੱਖੀਆਂ ਡੋਰਾ ਇੰਨੇ ਖਤਰਨਾਕ ਡੋਰਾ ਦੇ ਨਾਲ ਜਿਹੜੇ ਆਪਾਂ ਪਤੰਗ ਉਡਾਨਦੇ ਪਤਾ ਨਹੀਂ ਕਿੰਨੀਆਂ ਜਾਨਾਂ ਆਪਾਂ ਇਹਨਾਂ ਤੋਂ ਬਚਾ ਸਕਦੇ ਜੇ ਇਹਨਾਂ ਤੋਂ ਰੋਕੀਏ ਸੋ ਮੇਰੀ ਇੰਨੀ ਬੇਨਤੀ ਪ੍ਰਵਾਨ ਕਰਨਾ ਤੁਹਾਡੇ ਚਰਨਾਂ ਦੇ ਵਿੱਚ ਬਿਲਕੁਲ ਸਟਾਪ ਫੁੱਲ ਸਟਾਪ ਲਾਈਏ ਚైనా ਡੋਰ ਨੂੰ ਕੰਪਲੀਟਲੀ ਪੰਜਾਬ ਦੇ ਵਿੱਚੋਂ ਆਪਾਂ ਖਤਮ ਕਰਨ ਦੇ ਵਿੱਚ ਸਾਥ ਦਿਈਏ ਬਹੁਤ ਬਹੁਤ ਧੰਨਵਾਦ ਪਿਆਰ ਭਰੀ ਸਤਿ ਸ਼੍ਰੀ ਅਕਾਲ